ਇਹ ਵੀਰੇ 2007 ਮਾਡਲ ਹੈ।
ਠੀਕ ਹੈ ਜੀ।
ਟਰੈਕਟਰ ਦਾ ਇਹਦਾ 90 HP ਦਾ ਇੰਜਨ ਲੱਗਿਆ ਹੋਇਆ ਇਹਦੇ ਨਾਲ ਦੇ ਟਾਇਰ ਆ, 550 ਘੰਟਾ ਓਰੀਜਨਲ ਚੱਲਿਆ, ਕਿਤੋਂ ਮਰਜ਼ੀ ਮੀਟਰ ਦੀ ਗਾਰੰਟੀ ਹੈ।
ਅੱਗੇ ਇੱਕ ਬਾਈ 4 ਸਪੀਡ ਚ ਹੈਗਾ ਬਾਈ ਜੀ।
4 ਸਪੀਡ।
ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਪਾਲ ਸਿੰਘ ਬੱਬੂ ਤੇ ਆਪਾਂ ਬਰਨਾਲੇ ਮੰਡੀ ਤੇ ਖੜੇਂਗੇ ਬਾਈ ਜੀ ਬਹੁਤ ਟਾਈਮ ਬਾਅਦੋਂ, ਤੇ ਬਾਈ ਗੱਗੀ ਆਪਣੇ ਨਾਲ ਸਾਰੀ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਗੱਗੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਬਾਈ?
ਠੀਕ ਹੈ ਬਾਈ ਜੀ।
ਵਧੀਆ।
ਤੇ ਮੇਨ ਲੋਕੇਸ਼ਨ ਬਾਈ ਜੀ ਇੱਥੋਂ ਕੀ ਹੈਗੀ ਆਪਣੀ?
ਲੋਕੇਸ਼ਨ ਆਪਣੀ ਹੈਗੀ ਆ ਜੀ ਹੰਡਾਇਆ ਸਟੈਂਡਰਡ ਚੌਂਕ, ਬਠਿੰਡਾ ਰੋਡ ਤੇ, ਨੈਸ਼ਨਲ ਢਾਬੇ ਦੇ ਬਿਲਕੁਲ ਨਾਲ।
ਠੀਕ ਹੈ ਜੀ।
ਉੱਥੇ ਆਪਣਾ ਸ਼ੋਰੂਮ ਆ ਜੀ ਪੁਰਾਣੇ ਟਰੈਕਟਰਾਂ ਦਾ।
ਠੀਕ ਹੈ ਜੀ।
ਉੱਥੇ ਆਪਣੇ ਕੋਲ ਤਕਰੀਬਨ ਹੁੰਦੇ ਆ 20-25 ਟਰੈਕਟਰ ਹਰ ਵੇਲੇ।
ਹਰ ਵਕਤ 20-25 ਟਰੈਕਟਰ ਹੁੰਦੇ ਨੇਗੇ।
ਹਾਂ ਜੀ, ਹਾਂ।
ਠੀਕ ਹੈ ਜੀ। ਤੇ ਬਾਕੀ ਅੱਜ ਕਿੰਨੇ ਟਰੈਕਟਰ ਨੇ ਬਾਈ ਜੀ?
ਅੱਜ ਆਪਾਂ ਲੈ ਆਏ ਵੀਰੇ 7 ਟਰੈਕਟਰ ਇੱਥੇ।
ਠੀਕ ਹੈ ਜੀ। ਤੇ ਕਾਪੀ ਕਾਗਜ਼ਾਂ ਦੀ ਬਾਈ ਜੀ?
ਸਾਰੇ ਓਕੇ ਕੋਲੇ ਨੇ ਵੀਰੇ ਸਭ ਕੁਝ, ਸਾਰਾ ਕੁਝ ਓਕੇ ਬਾਈ।
ਠੀਕ ਹੈ, ਗਾਰੰਟੀ ਹੋਊਗੀ, ਠੀਕ ਹੈ ਜੀ। ਚਲੋ ਬਾਈ ਜੀ, ਆਪਾਂ ਸਟਾਰਟ ਕਰਾਂਗੇ ਸਟੈਂਡਰਡ 460 ਦੇ ਤੋਂ। ਤੇ ਮਾਡਲ ਬਾਈ ਜੀ?
ਇਹ ਵੀਰੇ 2007 ਮਾਡਲ ਹੈ।
ਠੀਕ ਹੈ ਜੀ।
ਟਰੈਕਟਰ ਦਾ ਇਹਦਾ 90 HP ਦਾ ਇੰਜਨ ਲੱਗਿਆ ਹੋਇਆ ਇਹਦੇ।
ਕਿੰਨੇ ਦਾ ਬਾਈ?
90 HP ਦਾ, ਓਰੀਜਨਲ ਪੇਟੀ ਬੰਦ, ਜਮਾ ਨਵਾਂ ਲਿਆ ਕੇ ਬੰਦੇ ਨੇ ਧਰਿਆ।
ਪੇਟੀ ਬੰਦ। ਲੈ ਵੀ 90 HP ਦਾ।
ਪਾਵਰ ਸਟੀਅਰਿੰਗ ਹੈ, ਕਾਸੇ ਤੇ ਮਰਜ਼ੀ ਲਾ ਲਿਓ, ਜਿੰਨੇ ਵੀ ਤੁਹਾਡੇ ਪਿੰਡ 'ਚ ਟਰੈਕਟਰ ਹੋਣ, ਜਿਹੜਾ ਮਰਜ਼ੀ ਮਗਰ ਪਾ ਲਿਓ, ਇਹਦੇ ਗਾਰੰਟੀ ਹੈ।
ਮੇਰੇ ਹਿਸਾਬ ਨਾਲ ਤਾਂ ਫਿਰ ਮੱਕੀ ਵਾਲੇ ਸੀਜ਼ਨ ਨੂੰ ਵੀ ਜਿਹੜਾ ਮਰਜ਼ੀ। ਲੈ ਬਈ, ਬਾਈ ਕਹਿੰਦਾ ਗਾਰੰਟੀ ਆ ਗਈ, ਪੇਟੀ ਬੰਦ, 90 ਹਾਊਸ ਪਾਵਰ ਦਾ ਟਰੈਕਟਰ ਹੈਗਾ ਇਹ। ਤੇ ਸੈਂਟਰ ਗੇਅਰ ਆ ਗਿਆ ਤੇ
ਹਾਂ, ਕੰਪਰੈਸ਼ਰ, ਹਾਰਨ ਵਗੈਰਾ ਸਭ ਕੁਝ ਚੱਲਦਾ ਇਹਦਾ,
ਲੈ ਵੀ ਪ੍ਰੈਸ਼ਰ ਹਾਰਨ ਲੱਗੇ ਹੋਣਗੇ। ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ।
ਪਾਵਰ ਸਟੀਅਰਿੰਗ ਆ,
ਮੈਂ ਕਹਿੰਦਾ ਜੇ ਇਹ ਟਰੈਕਟਰ ਵੱਡੀ ਮੰਡੀ ਤੇ ਤਲਵੰਡੀ ਸਾਬੋ ਵੀ ਲੱਭਣ ਜਾਵੋ, ਉੱਥੋਂ ਵੀ ਨਹੀਂ ਲੱਭਦਾ ਹੈਗਾ।
ਕਿਤੋਂ ਵੀ ਨਹੀਂ ਮਿਲਣਾ ਬਾਈ ਇਹ। ਇਹ ਆਪਣੇ ਕੋਲ ਹੀ ਮਿਲੂ।
ਲੈ ਵੀ 90 ਹਾਊਸ ਪਾਵਰ ਦਾ। ਇਹ ਮੈਨੂੰ ਲੱਗਦਾ ਮੈਂ ਜ਼ਿੰਦਗੀ 'ਚ ਵੀ ਦੂਜੀ ਵਾਰੀ ਵੀਡੀਓ ਬਣਾ ਰਿਹਾ ਹੈਗਾ। ਇੱਕ ਪਹਿਲਾਂ ਵੀਡੀਓ ਬਣਾਈ ਸੀਗੀ ਸਟਾਰਟਿੰਗ 'ਚ, ਲੈ ਵੀ ਦੂਜਾ ਟਰੈਕਟਰ ਆ ਬਾਈ ਗੱਗੀ ਲੈ ਕੇ ਆਇਆ ਅੱਜ। ਤੇ 90 ਹਾਊਸ ਪਾਵਰ ਦਾ ਟਰੈਕਟਰ ਹੈਗਾ। ਚਲੋ ਬਾਈ, ਕੰਡੀਸ਼ਨ ਚੈੱਕ ਕਰੋ ਬਈ ਟਰੈਕਟਰ ਦੀ, ਸਾਰਾ ਓਰੀਜਨਲ ਹੀ ਆ ਬਾਈ ਜੀ।
ਮਾੜਾ ਮੋਟਾ ਟੱਚਿੰਗ ਤਾਂ ਹੈਗਾ ਵੀ ਆਪਾਂ ਓਰੀਜਨਲ ਕਹਿ ਕੇ ਬੰਦੇ ਨੂੰ ਕਹਿ ਦਈਏ।
ਠੀਕ ਹੈ ਜੀ। ਮਾੜੀ ਮੋਟੀ ਟੱਚਿੰਗ ਹੈਗੀ ਆ।
ਬਾਕੀ ਇੰਜਣ ਗੇਅਰ ਦੀ ਆਪਣੀ ਗਾਰੰਟੀ ਆ ਸਾਰੀ।
ਠੀਕ ਹੈ ਜੀ। ਤੇ ਟਾਇਰ ਬਾਈ ਜੀ?
ਟਾਇਰ ਹੈਗਾ 70 75 ਪੈਸੇ, ਪਾਵਰ ਸਟੀਅਰਿੰਗ ਆ, ਟੌਪ ਮਾਡਲ ਟਰੈਕਟਰ ਆ।
ਠੀਕ ਹੈ ਜੀ। ਚਲੋ ਬਈ, ਤੇ ਸੈਂਟਰ ਗੇਅਰ ਵਾਲਾ ਆ ਗਿਆ। ਤੇ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਆ 3,62,000 ਰੁਪਇਆ ਵੀਰੇ।
ਠੀਕ ਹੈ ਜੀ। ਲੈ ਵੀ 90 ਹਾਰਸ ਪਾਵਰ ਦਾ ਟਰੈਕਟਰ ਤੁਹਾਨੂੰ ਇੰਨਾ ਸਸਤਾ ਮੈਨੂੰ ਲੱਗਦਾ ਮਿਲਣਾ ਨਹੀਂ, ਕਿਤੋਂ ਵੀ ਨਹੀਂ ਮਿਲਣਾ ਹੈਗਾ।
ਮੌਕੇ ਤੇ ਆਪਾਂ ਕਿਤੋਂ ਵੀ ਨਹੀਂ ਮਿਲਣਾ ਬਾਈ, ਨਹੀਂ ਮਿਲਦਾ, ਪਟਿਆਲੇ ਵੀ ਨਹੀਂ ਮਿਲਣਾ, ਕਬਾੜ ਮਾਰਕੀਟ 'ਚ ਨਹੀਂ ਮਿਲਦਾ।
ਪਟਿਆਲੇ ਕਬਾੜ ਮਾਰਕੀਟ 'ਚ ਵੀ ਨਹੀਂ ਮਿਲਣਾ ਹੈਗਾ। ਨਾਲੇ ਤੁਹਾਨੂੰ ਇਹਦੇ ਨਾਲ ਕਾਪੀ ਵੀ ਮਿਲੂਗੀ ਬਕਾਇਦਾ।
ਸਾਰਾ ਕੁਝ ਮਿਲੂ ਵੀਰੇ, ਚਿੱਪ ਵਾਲੀ ਕਾਪੀ ਹੈ।
ਠੀਕ ਹੈ ਜੀ। ਚਲੋ ਬਈ ਚੈੱਕ ਕਰੋ ਕੰਡੀਸ਼ਨ, 7 ਮਾਡਲ ਆ ਬਾਈ ਜੀ। ਤੇ ਮਾਨਤਾਨ ਬਾਈ ਗੱਗੀ ਕਿੱਥੇ ਤੱਕ ਹੋ ਜਾਊਗਾ?
ਇਹ ਦੇ ਦਾਂਗੇ 3.5 ਲੱਖ ਦਾ ਬਾਈ, ਬਾਕੀ ਮਾੜਾ ਮੋਟਾ ਮੌਕੇ ਤੇ ਕਰ ਦਾਂਗੇ।
ਠੀਕ ਹੈ, 3.5 ਲੱਖ ਰੁਪਏ ਦਾ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸਟੈਂਡਰਡ, ਇਹ ਵੀ ਸਟੈਂਡਰਡ ਆ ਤੇ ਇਹ ਹੈਗਾ 335।
ਇਹ ਛੋਟਾ ਵੀਰੇ ਦਾ ਬੱਚਾ,
ਠੀਕ ਹੈ ਜੀ। ਬੱਚਾ ਕਰੇ ਜੇ ਛੋਟਾ ਭਰਾ ਕਰ ਲੈਣਾ।
2004 ਮਾਡਲ ਹੈ ਵੀ, ਟਾਇਰ ਇਹਦੇ ਬਿਲਕੁਲ ਨਵੇਂ ਨੇ।
ਠੀਕ ਹੈ ਜੀ। ਠੀਕ ਹੈ, ਬ੍ਰਾਂਡ ਨਿਊ ਨਵਾਂ।
ਇਹ ਵੀ ਟਰੈਕਟਰ ਸਾਰਾ ਟੋਟਲੀ ਓਰੀਜਨਲ ਆ, ਜਿੰਨਾ ਹੈਗਾ ਸਾਰਾ A to Z।
ਠੀਕ ਹੈ, ਸਾਰਾ ਓਰੀਜਨਲ ਹੀ ਹੈਗਾ। ਠੀਕ ਹੈ, ਪਰ ਇੱਕ ਗੱਲ ਆ ਗਈ ਨਾ, ਥੋੜਾ ਜਿਹਾ ਕਰੇਜ ਕਰਕੇ 855 ਜਾਂ ਕੋਈ ਹੋਰ ਟਰੈਕਟਰ ਖਰੀਦਿਆ, ਪਰ ਜੇ ਆਪਾਂ ਕਹਦੇ ਟਰਾਲੀ ਕੱਪੇ ਨੂੰ ਇਹ ਝੋਟੇ ਟਰੈਕਟਰ ਨਹੀਂ ਗਏ।
ਕਾਸ਼ ਦੇ ਮਰਜ਼ੀ ਲਾਈ ਜਾਈ ਵੀਰੇ।
ਠੀਕ ਹੈ ਜੀ।
4 ਮਾਡਲ ਹੈ ਜੀ, 2.25 ਲੱਖ ਰੁਪਇਆ ਡਿਮਾਂਡ ਆ ਵੀਰੇ।
ਠੀਕ ਹੈ ਜੀ, 2.25 ਲੱਖ ਰੁਪਇਆ ਡਿਮਾਂਡ ਹੈਗੀ। ਸਪੀਕਰ ਵਗੈਰਾ ਓਕੇ ਨੇ ਬਾਈ ਜੀ?
ਸਾਰਾ ਕੁਝ ਚੱਲਦਾ ਬਾਈ, ਨਾ ਕੁਝ ਨਹੀਂ ਲਾਉਣਾ ਵੀਰੇ ਆਪਾਂ, ਜਿਹੜਾ ਸਮਾਨ ਉਹਦੇ ਵੀ ਡੈਕ ਲੱਗਿਆ, ਇਹਦੇ ਵੀ ਲੱਗਿਆ।
ਠੀਕ ਹੈ ਜੀ। ਲਾਉਂਦੇ ਤਾਂ ਨਹੀਂ? ਠੀਕ ਹੈ ਜੀ। ਤੇ ਇਹ ਸਾਦੀ ਕਟਾਈ ਚ ਹੈਗਾ?
ਹਾਂ, ਸਿੰਪਲ ਸਟੀਅਰਿੰਗ ਆ।
ਲੈ ਵੀ ਸਿੰਪਲ ਸਟੀਅਰਿੰਗ ਹੈਗਾ। ਚਲੋ ਵੀ ਬਾਕੀ ਚੈੱਕ ਕਰ ਲਓ।
ਟਰੈਕਟਰ ਬਿਲਕੁਲ ਓਰੀਜਨਲ, ਟਾਇਰ ਬਿਲਕੁਲ ਨਵੇਂ ਨੇ ਇਹਦੇ।
ਠੀਕ ਹੈ ਜੀ। ਤੇ 14 ਦੇ ਟਾਇਰਾਂ ਚ ਬਾਈ ਜੀ?
ਇਹ 13 ਦੇ ਵੀਰੇ।
13 ਦੇ ਟਾਇਰਾਂ ਚ ਹੈਗਾ।
ਹਾਂਜੀ,
ਤੇ ਅੱਗੇ ਹੈਗਾ ਬਾਈ ਜੀ 5210 ਸੁਪਰ ਸੀਡਰ ਦੀ ਬੱਸ ਕਰਾਉਣ ਵਾਲਾ।
ਇਹ ਆ ਗਿਆ 5210 ਗੇਅਰ ਪ੍ਰੋ। ਹਾਂ, 2021 ਮਾਡਲ ਹੈ, ਟੌਪ ਮਾਡਲ ਟਰੈਕਟਰ ਹੈ।
ਠੀਕ ਆ ਜੀ।
ਫਾਈਬਰ ਦੀ ਕਨੋਪੀ, ਡੈਕ ਵਗੈਰਾ ਸਭ ਕੁਝ ਨਾਲ ਹੀ ਦੇਣਾ।
ਠੀਕ ਆ ਜੀ। ਲੈ ਵੀ ਬਾਕੀ ਚੈੱਕ ਕਰ ਲਓ, ਕਨੋਪੀ ਵਗੈਰਾ ਵੀ ਲੱਗੀ ਹੋਈ ਹੈਗੀ। ਇੱਕ ਵੀ
ਨਾਲ ਦੇ ਟਾਇਰ ਆ, 550 ਘੰਟਾ ਓਰੀਜਨਲ ਚੱਲਿਆ, ਕਿਤੋਂ ਮਰਜ਼ੀ ਮੀਟਰ ਦੀ ਗਾਰੰਟੀ ਹੈ।
4 ਸਪੀਡ ਚ ਹੈਗਾ ਬਾਈ ਜੀ।
4 ਸਪੀਡ।
ਲੈ ਬਾਈ ਜੀ, ਜੇ ਨਵਾਂ ਟਰੈਕਟਰ ਖਰੀਦਣ ਜਾਓਗੇ
ਕਿਤੇ ਕਲਮ ਦੀ ਬੰਦਾ ਆ ਕੇ ਕਲਮ ਵੀ ਰੰਗ ਦੀ ਕਹਦੇ, ਮੁਫਤ ਟਰੈਕਟਰ ਦੇ ਦੇ ਆਪਾਂ ਨੂੰ।
ਮੁਫਤ ਟਰੈਕਟਰ ਦੇ ਦਾਂਗੇ। ਲੈ ਬਾਈ, ਬੰਪਰ ਵੀ ਰੀਜਨਲ ਹੈਗਾ।
ਸਾਰਾ ਓਰੀਜਨਲ ਹੈ, ਬੈਂਪਰ ਵੀ ਓਰੀਜਨਲ ਹੈ ਏਜੰਸੀ ਵਾਲਾ।
ਆ ਚੀਜ਼ਾਂ ਹੋਣੀ ਨਹੀਂ ਚਾਹੀਦੀਆਂ ਸੀਗੀਆਂ ਜੇ ਰੀਜਨਲ ਨਾ ਹੁੰਦਾ।
ਹਾਂ, ਟੋਟਲੀ ਓਰੀਜਨਲ ਆ ਜਿੰਨਾ ਹੈਗਾ।
ਠੀਕ ਹੈ ਜੀ। ਬਾਈ ਕਹਿੰਦਾ ਕਲਮ ਤੱਕ ਦਾ ਨਿਸ਼ਾਨ ਨਹੀਂ ਹੈਗਾ, ਟਰੈਕਟਰ ਪੂਰਾ ਕੋਕਾ ਪੀਸ ਹੈਗਾ। ਤੇ ਫਸਟ ਕੁਆਲਿਟੀ ਦਾ ਬਾਈ ਜੀ?
ਹਾਂ, ਪਹਿਲੀ ਪਾਰਟੀ ਦਾ ਜੀ।
ਤੇ ਪੰਜਾਬ ਨੰਬਰ ਹੈਗਾ?
ਪੰਜਾਬ ਸਾਰੇ ਆਪਣੇ ਕੋਲ ਟੋਟਲ ਪੰਜਾਬ ਹੀ ਨੇ ਵੀਰੇ, ਆਪਣਾ ਬਾਹਰਲਾ ਨੰਬਰ ਲੈਂਦੀ ਨਹੀਂ।
ਠੀਕ ਹੈ ਜੀ। ਹਰਿਆਣਾ ਨੰਬਰ ਕੋਈ ਨਹੀਂ ਹੋਊਗਾ।
ਨਾ।
ਤੇ 550 ਘੰਟਾ ਚੱਲਿਆ ਹੋਇਆ ਬਾਈ ਜੀ, ਗੇਅਰ ਪ੍ਰੋ ਵਾਲਾ, 21 ਮਾਡਲ ਤੇ ਡਿਮਾਂਡ ਬਾਈ ਜੀ?
ਹਾਂ, ਇਹਦੀ ਡਿਮਾਂਡ ਹੈਗੀ ਆ ਵੀਰੇ 7,82,000 ਰੁਪਿਆ।
ਠੀਕ ਹੈ ਜੀ।
ਮੌਕੇ ਦਾ ਆਪਾਂ ਮਾਨਤਾਨ ਕਰ ਦਾਂਗੇ।
ਇਹ ਵੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਆਹ ਡੈਕ ਵਗੈਰਾ ਜਿਹੜਾ 30 35 ਵਾਲਾ ਸਿਸਟਮ ਨਾਲ ਹੀ ਦੇਣਾ, ਆਪਾਂ ਕੁਝ ਨਹੀਂ ਲਾਉਣਾ ਇਹ ਤੋਂ।
ਠੀਕ ਹੈ ਜੀ। ਤੇ ਮਾਨਤਾਨ ਬਈ ਹੋ ਜਾਊਗਾ। ਟਰੈਕਟਰ ਕੱਟਣਾ ਹੋਵੇ, ਟਰੈਕਟਰ ਵੀ ਕੱਟ ਲਓਗੇ?
ਉਹ ਵੀ ਕੱਟ ਲਾਂਗੇ ਵੀਰੇ, ਲੋਨ ਵੀ ਕਰਵਾ ਦਾਂਗੇ।
ਠੀਕ ਹੈ ਜੀ, ਲੋਨ ਵੀ ਕਰਵਾ ਦਾਂਗੇ। ਬਾਈ ਕਹਿੰਦਾ ਟਰੈਕਟਰ ਵੀ ਕੱਟ ਲਾਂਗੇ। ਤੇ ਕੰਡੀਸ਼ਨ ਦਾ ਪੂਰਾ ਓਕੇ ਹੈਗਾ, ਜਮਾ ਨਵਾਂ ਟਰੈਕਟਰ ਹੈਗਾ।
ਜਮਾਂ ਨਵਾਂ ਟਰੈਕਟਰ ਆ ਵੀਰੇ। ਅੱਗੇ ਆਪਣੇ ਕੋਲੇ ਨਹੀਂ ਨਹੀਂ ਨਹੀਂ, ਮਾਈਕੋ ਪੰਪ ਵੀਰੇ, CRD ਆਉਂਦੀ ਨਹੀਂ 52 ਦਾ।
CRD ਚ ਤਾਂ ਨਹੀਂ ਹੈਗਾ ਬਾਈ ਜੀ ਇਹ? ਮੈਕੋਬਾ। ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਪ੍ਰੀਤ।
ਇਹ 6049 2021 ਮਾਡਲ ਆ ਵੀਰੇ, 2 ਸਪੀਡ ਦੇ ਵਿੱਚ।
ਠੀਕ ਹੈ ਜੀ।
ਇਹਦੇ ਵੀ ਕਨੋਪੀ ਵਗੈਰਾ ਨਾਲ ਹੀ ਹੈ।
ਚਲੋ ਬਈ। ਠੀਕ ਹੈ ਜੀ।
ਰੇਡੀਅਲ ਟਾਇਰ ਜਮਾਂ ਨਵੇਂ ਪਾਏ ਹੋਏ ਨੇ, ਜਿਹੜਾ ਹੁਣ ਅੱਜ ਕੱਲ੍ਹ ਕਰੇਜ ਹੈ ਇਹਨਾਂ ਦਾ।
ਠੀਕ ਹੈ ਜੀ। ਫਰੰਟ ਵੀ ਤੇ ਬੈਕ ਵੀ ਹੈ ਨਾ। ਠੀਕ ਹੈ। ਚੌਕੜਾ ਤਾਂ ਅੱਜ ਕੱਲ ਵੈਸੇ ਫਰੰਟ ਪਵਾ ਲੈਂਦਾ ਅਗਲਾ।
ਹਾਂ, ਚੌਕੜਾ। ਟਰੈਕਟਰ ਇਹ ਵੀ ਸਾਰਾ ਓਰੀਜਨਲ ਹੀ ਹੈ, ਬਿਲਕੁਲ ਨਵਾਂ ਟੌਪ ਮਾਡਲ ਟਰੈਕਟਰ ਆ, ਡਿਸਟ੍ਰੀਬਿਊਟਰ ਵਗੈਰਾ ਸਭ ਕੁਝ ਇਹਦੇ ਨਾਲ ਹੀ ਹੈ।
ਠੀਕ ਹੈ ਜੀ। ਇਹ ਵੀ ਲਓ ਬਈ, ਬਾਕੀ ਚੈੱਕ ਕਰੋ, ਟਰੈਕਟਰ ਵੀ ਝੋਟਾ ਹੈਗਾ, 2 ਸਪੀਡ ਚ ਆ ਬਾਈ ਜੀ।
ਹਾਂ ਹਾਂ, ਪੰਜਾਬ ਨੰਬਰ ਹੈ ਵੀਰੇ ਵੀ।
ਠੀਕ ਹੈ ਜੀ, ਪੰਜਾਬ ਨੰਬਰ।
2021 ਮਾਡਲ ਹੈ, 21 ਦੇ ਮਾਰਕੇ ਨੇ।
ਠੀਕ ਹੈ ਜੀ। ਪਰ ਜਿਵੇਂ ਆਪਾਂ ਕਹੀਏ ਟਰਾਲੀ ਟਰੂਲੀ ਨੂੰ ਇਹ ਵੀ ਪੂਰੀ ਧੱਕ ਪਾਉਂਦਾ ਗਾ।
ਇਹਦੀ ਕਾਹੇ ਤੇ ਮਰਜ਼ੀ ਲਾਈ ਜਾਓ ਵੀਰੇ ਇਹਨੂੰ ਵੀ, ਵੱਡਾ ਟਰੈਕਟਰ ਹੈ, 60 HP ਦਾ ਟਰੈਕਟਰ ਹੈ।
ਠੀਕ ਹੈ ਜੀ। ਠੀਕ ਹੈ ਜੀ। 21 ਮਾਡਲ ਆ ਤੇ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਆ ਵੀਰੇ 4,72,000 ਰੁਪਿਆ।
ਠੀਕ ਹੈ ਜੀ।
ਬਾਕੀ ਮਾਨਤਾਨ ਕਰਦੇ ਆ ਮੌਕੇ ਤੇ।
ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ
ਇਹ ਵੀ ਬਾਈ ਜੀ ਸਾਰਾ ਟਰੈਕਟਰ ਓਰੀਜਨਲ ਹੀ ਆ ਬਾਈ ਕਹਿੰਦਾ।
ਹਾਂਜੀ ਹਾਂਜੀ, ਪੰਜਾਬ।
ਤੇ ਪੰਜਾਬ ਨੰਬਰ ਹੈਗਾ। ਤੇ ਅੱਗੇ ਹੈਗਾ ਬਾਈ ਜੀ 5310 ਸ਼ਿਫਟ ਗੇਅਰ।
ਇਹ ਹੈਗਾ ਵੀਰੇ ਆਪਣਾ 2016 ਮਾਡਲ।
ਠੀਕ ਹੈ। 3 ਸਪੀਡ ਚ ਕਿ 2 ਚ ਹੈ ਬਾਈ ਜੀ?
ਇਹ 3 ਸਪੀਡ ਵੀਰੇ, ਡਿਸਟ੍ਰੀਬਿਊਟਰ ਤੇ double PTO, top model tractor, tyre ਇਹਦੇ ਵੀ ਨਵੇਂ ਨੇ।
ਠੀਕ ਹੈ ਜੀ। ਚਲੋ ਵੀ ਛਾਤਰੀ ਵਗੈਰਾ ਮਿਲ ਜੂਗੀ।
ਇਹਦੀ ਛਤਰੀ ਵਗੈਰਾ ਇਹਦੀ ਵੀ ਹੈਗੀ ਆ ਉੱਥੇ ਲਾਈ ਪਈ, ਸਾਰਾ ਕੁਝ ਮਿਲੂ, ਸਾਰਾ ਕੁਝ ਮਿਲਾ, ਜਿਹੜਾ ਸਮਾਨ ਆਉਂਦਾ ਵੀਰੇ ਨਾਲ ਮਿਲੂ।
ਠੀਕ ਹੈ ਜੀ। ਡੰਡਾ ਟਰਾਵਲ ਵਗੈਰਾ ਜਿਹਦੇ ਮਗਰ ਨਾ ਹੋਇਆ ਬਾਈ ਜੀ। ਠੀਕ ਹੈ, ਸਾਰਾ ਕੁਝ ਨਾਲ ਮਿਲੂਗਾ ਤੁਹਾਨੂੰ।
ਹਾਂ, ਟਰੈਕਟਰ ਇਹ ਵੀ ਓਰੀਜਨਲ ਹੀ ਹੈ।
53। ਠੀਕ ਹੈ ਜੀ। ਤੇ
ਇਹਦੀ ਡਿਮਾਂਡ ਹੈਗੀ ਆ 6,22,000 ਰੁਪਈਆ ਵੀਰੇ।
ਠੀਕ ਹੈ ਜੀ।
ਬਾਕੀ ਮੌਕੇ ਤੇ ਮਾਨ ਤਾਨ ਕਰਦੇ ਆ।
ਤੇ ਲਓ ਬਈ 16 ਮਾਡਲ ਹੈਗਾ। ਲਓ ਬਈ ਇਹਦੀ ਕੰਡੀਸ਼ਨ ਦੇਖ ਲਓ ਤੇ ਬਾਕੀ ਉਹਦੀ ਕੰਡੀਸ਼ਨ ਦੇਖ ਲਓ। ਟਰੈਕਟਰ
ਟਰੈਕਟਰ ਸਾਰੇ ਓਰੀਜਨਲ ਨੇ ਬਾਈ ਆਪਣੇ ਕੋਲ, ਸਾਰੇ ਬਿਲਕੁਲ ਨਵੇਂ ਟਰੈਕਟਰ ਨੇ,
ਜਮਾ ਨਵੇਂ ਟਰੈਕਟਰ ਨੇਗੇ। ਠੀਕ ਹੈ। ਜਿਵੇਂ ਉਹ 7 ਮਾਡਲ ਆ, ਉਹ ਵੀ ਜਮਾ ਕੰਡੀਸ਼ਨ ਦਾ ਪੂਰਾ ਕੋਕਾ ਹੈ।
ਸਾਰੇ ਓਕੇ ਨੇ ਬਾਈ।
ਠੀਕ ਹੈ ਜੀ। ਤੇ ਅੱਗੇ ਅੱਗੇ ਬਾਈ ਜੀ?
ਇਹ ਸਪੈਸ਼ਲ ਐਡੀਸ਼ਨ 2014 ਮਾਡਲ ਆ ਵੀਰੇ।
ਠੀਕ ਹੈ ਜੀ। ਸਾਰਾ ਕੁਝ ਹੀ ਹੈ ਇਹਦੇ ਵਿੱਚ ਵੀ, ਆਪਾਂ ਜਿਵੇਂ ਕਹਦੇ ਟਰਬੋ ਵਾਲਾ ਵੀ ਆ।
3 ਹਾਂ, ਡਿਸਟ੍ਰੀਬਿਊਟਰ ਵਗੈਰਾ, 3 ਸਪੀਡ ਸਭ ਕੁਝ ਹੈ।
ਠੀਕ ਹੈ ਜੀ।
ਤੇ ਓਰੀਜਨਲ ਆਉਂਦੀ, ਸਪੈਸ਼ਲ ਐਡੀਸ਼ਨ ਓਰੀਜਨਲ ਆ ਵੀਰੇ।
ਤੇ 3 ਸਪੀਡ ਓਰੀਜਨਲ ਹੀ ਹੈ ਨਾ ਬਾਈ ਜੀ ਇਹਦਾ? ਠੀਕ ਹੈ, ਸਪੈਸ਼ਲ ਐਡੀਸ਼ਨ ਓਰੀਜਨਲ ਹੀ ਆਉਂਦਾ, ਮੂਹਰੇ ਘੋੜਾ ਬੰਪਰ ਲੱਗਿਆ।
ਹਾਂ, 14 ਮਾਡਲ ਹੈ, ਰੇਡੀਅਲ ਟਾਇਰ ਨੇ ਮੂਹਰਲੇ।
ਠੀਕ ਹੈ ਜੀ, ਠੀਕ ਹੈ ਜੀ।
ਇਹਦੀ
ਜਿਵੇਂ ਇੱਕ ਗੱਲ ਆ ਨਾ ਬਈ ਗੱਗੀ, ਜਿਹੜੇ ਆਹ ਟਰੈਕਟਰ ਨੇ ਨਿਊ ਹਾਲੈਂਡ ਦੇ ਕੰਪਨੀ ਦੇ, ਸਫਾਈ ਬਹੁਤ ਆ ਨਾ ਟਰੈਕਟਰਾਂ ਦੀ।
ਹਾਂਜੀ, ਇਹ ਸ਼ਾਹੀ ਬ੍ਰਾਂਡ ਆ ਨਾ ਫਿਰ।
ਠੀਕ ਹੈ ਜੀ। ਤੇ ਬਈ ਸਪੈਸ਼ਲ ਐਡੀਸ਼ਨ ਵਾਲਾ ਗਿਆ। ਤੇ ਮਾਡਲ ਬਾਈ ਜੀ?
ਇਹ 14 ਮਾਡਲ ਆ ਬਾਈ।
ਇਹ ਵੀ 14 ਮਾਡਲ ਹੈਗਾ, ਕੰਡੀਸ਼ਨ ਚੈੱਕ ਜ਼ਰੂਰ ਕਰ ਲਓ। ਤੇ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਆ 5,32,000 ਰੁਪਏ ਵੀਰੇ।
ਇਹ ਵੀ 5,32,000 ਰੁਪਏ ਡਿਮਾਂਡ ਹੈਗੀ ਤੇ ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋਏਗਾ।
ਹਾਂ,
ਟਰੈਕਟਰ ਕਟਾਉਣਾ ਉਹ ਵੀ ਕੱਟਿਆ ਜਾਊਗਾ ਤੇ ਲੋਨ ਵਗੈਰਾ ਵੀ ਹੋ ਜਾਊ ਨਾ ਬਾਈ ਜੀ ਇੱਥੇ?
ਉਹ ਵੀ ਹੋ ਜੂ, ਲੋਨ ਵੀ ਹੋ ਜੂ ਵੀਰੇ।
ਠੀਕ ਹੈ ਜੀ। ਤੇ ਪੰਜਾਬ ਨੰਬਰ ਆ। ਤੇ ਅੱਗੇ ਅੱਗੇ ਬਾਈ ਜੀ?
ਅੱਗੇ ਹੈਗਾ 60 ਦਾ ਸੋਨਾਲੀਕਾ 2018 ਮਾਡਲ ਸਿਕੰਦਰ।
ਠੀਕ ਹੈ, ਬਿਨਾਂ ਚੇਂਜਰ ਵਾਲਾ।
ਹਾਂਜੀ, 2 ਸਪੀਡ ਦੇ ਵਿੱਚ, ਟਾਇਰ ਨਾਲ ਦੇ ਇਹਦੇ 75 80 ਪੈਸੇ ਵੀਰੇ।
ਠੀਕ ਹੈ ਜੀ। ਤੇ ਕਿੰਨੇ ਘੰਟੇ ਚੱਲਿਆ ਬਾਈ ਜੀ?
ਇਹ ਚੱਲਿਆ ਉਹ 2000 ਦੇ ਲਗਭਗ ਬਾਈ।
ਠੀਕ ਹੈ, 2000 ਦੇ ਲਗਭਗ ਬਾਈ ਜੀ ਚੱਲਿਆ ਹੋਇਆ। ਪਾਵਰ ਸਟੀਅਰਿੰਗ ਆ, ਫੁੱਲ ਟੌਪ ਮਾਡਲ ਹੈਗਾ।
ਪੰਜਾਬ ਨੰਬਰ ਹੈ ਵੀ, ਡਿਸਟ੍ਰੀਬਿਊਟਰ ਵਗੈਰਾ ਫੁੱਲ ਟੌਪ ਮਾਡਲ ਹੈ।
ਠੀਕ ਹੈ ਜੀ। ਤੇ
ਇਹਦੀ ਡਿਮਾਂਡ 5.5 ਲੱਖ ਦੀ ਹੈ ਜੀ, ਬਾਕੀ ਮੌਕੇ ਤੇ ਕਰ ਲਾਂਗੇ ਵੀਰੇ।
ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ,
ਇਹ ਤੋਂ ਬਿਨਾਂ ਹੋਰ ਕੋਈ ਟਰੈਕਟਰ ਸ਼ੋਰੂਮ 'ਚ ਬਾਈ?
ਸ਼ੋਰੂਮ 'ਚ ਖੜੇ ਨੇ ਵੀਰੇ 10-12 ਟਰੈਕਟਰ ਉੱਥੇ, ਮੰਡੀ ਕਰਕੇ ਤੁਹਾਨੂੰ ਪਤਾ ਗਾਹਕ ਥੋੜ੍ਹਾ ਹੀ ਆਉਂਦਾ ਨਾ, ਉੱਥੇ ਹੀ ਖੜੇ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ, ਉੱਥੇ ਖੜੇ ਹੁੰਦੇ ਨੇ ਘਰ ਵਕਤ।
ਹਾਂਜੀ ਹਾਂ,
ਠੀਕ ਹੈ ਜੀ। ਮੇਨ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦੇ, ਮੋਬਾਈਲ ਨੰਬਰ।
ਸਟੈਂਡਰਡ ਚੌਂਕ ਹੰਡਾਇਆ ਵੀਰੇ, ਬਠਿੰਡਾ ਰੋਡ ਦੇ ਨੇੜੇ ਹੈਗਾ ਆਪਣਾ ਨੈਸ਼ਨਲ ਢਾਬਾ।
ਠੀਕ ਹੈ ਜੀ। ਠੀਕ ਹੈ ਜੀ, ਉਹਦੇ ਨਾਲ ਹੀ ਹੈਗਾ।
ਹਾਂ, ਮੋਬਾਈਲ ਨੰਬਰ ਆਪਣਾ ਹੈਗਾ 97817 14970।
ਠੀਕ ਹੈ ਜੀ। ਤੇ ਬਾਕੀ ਜੇ ਕਿਸੇ ਨੇ ਜਾਣਕਾਰੀ ਲੈਣੀ ਤਾਂ ਵੀ ਫੋਨ ਲਗਾ ਦਿਓ।
ਹਾਂਜੀ, ਉਹ ਫੋਨ ਤੇ ਕਰ ਲਿਓ ਵੀਰੇ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ।
ਓਕੇ ਜੀ, ਧੰਨਵਾਦ ਵੀਰੇ।
ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਮਿਲਦੇ ਗੇ ਨਵੀਂ ਤਦ ਤੱਕ ਲਈ।